ਕਾ ਆਢ ਨਾ ਪਾਇਆ। ਆਗੇ ਚੱਲਣ ਔਰ ਹੈ ਭਾਈ, ਊਹਾਂ ਕਾਮ ਨਾ ਆਇਆ। ਦੱਸੋ 216 ਅੰਗ ਤੇ ਪੜਿਓ। ਗੁਰੂ ਜੀ ਕਹਿੰਦੇ ਵਰਤ ਨੇਮ ਸੰਜਮ ਮਹਿ ਰਹਤਾ, ਵਰਤ ਰੱਖਦਾ ਹੈ, ਨੇਮ ਨਿਯਮਾਂ ਦੀ ਪਾਲਣਾ ਕਰਦਾ ਹੈ, ਸੰਜਮ ਮਨ ਸੰਯਮ ਚ ਆ, ਸੰਤੋਖੀ ਹੈ, ਕੋਈ ਟੈਨਸ਼ਨ ਨਹੀਂ, ਐਗਰੀ ਹੈ। ਮੈਨੂੰ ਨਹੀਂ ਕਦੀ ਕੁਛ ਨਹੀਂ ਮੰਗਿਆ, ਜੋ ਮਿਲਿਆ ਬੜਾ ਆਨੰਦ ਹੈ, ਐਗਰੀ। ਸੱਤ ਗੁਣ ਸਤੋ ਗੁਣ ਤੱਕ ਪਹੁੰਚ ਗਏ। ਪਰ ਸਦਕੇ ਜਾਵਾਂ, ਤੁਸੀਂ ਸੰਤੋਖੀ ਹੋ, ਭਾਣੇ ਵਿੱਚ ਹੋ, ਪਰ ਨਾਮ ਸਿਮਰਨ ਨਹੀਂ ਕਰਦੇ, ਨਾਮ ਸਿਮਰਨ ਨਹੀਂ ਕਰਦੇ। ਨਾਮ ਤੋਂ ਬਗੈਰ ਤੁਹਾਡਾ ਸੰਤੋਖ ਵੀ ਜ਼ੀਰੋ ਹੈ। ਜੇ ਸੰਤੋਖ ਦੇ ਨਾਲ, ਸੰਜਮ ਦੇ ਨਾਲ ਨਾਮ ਜੁੜ ਗਿਆ ਤੇ ਸੰਯਮ ਸੰਤੋਖ ਵੀ ਹੀਰੋ ਆ। ਤੇ ਜੇ ਸੰਤੋਖ ਹੈ, ਸੰਯਮ ਹੈ, ਪਰ ਨਾਮ ਨਹੀਂ ਹੈ, ਕਿਉਂਕਿ ਗੁਰਬਾਣੀ ਕਹਿੰਦੀ ਇਸ ਯੁੱਗ ਮੈਂ ਸੋਭਾ ਨਾਮ ਕੀ, ਮੇਰਾ ਨਾਮ ਹੈ ਸੋਭਣਾ। ਕਿਸੇ ਨਹੀਂ ਪੁੱਛਣਾ ਉੱਥੇ। ਕਹਿੰਦੇ ਵਰਤ ਨੇਮ ਸੰਜਮ ਮਹਿ ਰਹਤਾ ਤਿਨ ਕਾ ਆਢ ਨਾ ਪਾਇਆ। ਦੱਸੋ, ਕਹਿੰਦੇ ਕੌਡੀ ਮੁੱਲ ਨਹੀਂ ਪੈਣਾ ਇਹਨਾਂ ਦਾ। ਤੂੰ ਨਿਯਮਾਂ ਦੀ ਪਾਲਣਾ ਕੀਤੀ ਹੈ, ਕਿਹੜੀ? ਤੂੰ ਗੁਰੂ ਨਾਲ ਜੁੜਿਆ ਹੈ, ਤੂੰ ਅੰਮ੍ਰਿਤ ਛਕਿਆ ਹੈ, ਤੂੰ ਜਨੇਊ ਪਾਇਆ ਹੈ, ਤੂੰ ਸੁਰਨਤ ਕਰਵਾਇਆ ਹੈ, ਤੂੰ ਨਿਯਮਾਂ ਦੀ ਪਾਲਣਾ ਕੀਤੀ ਹੈ, ਬਹੁਤ ਖੁਸ਼ੀ, ਬਹੁਤ ਅੱਛਾ। ਵਰਤ ਨੇਮ ਸੰਜਮ ਮਹਿ ਰਹਤਾ ਤਿਨ ਕਾ ਆਢ ਨਾ ਪਾਇਆ, ਆਗੇ ਚੱਲਣ ਔਰ ਹੈ ਭਾਈ। ਕਹਿੰਦੇ ਅੱਗੇ ਜਾਣਾ ਕੁਝ ਹੋਰ ਆ, ਉਹ ਕੀ ਹੈ? ਉਹ ਕਲਯੁਗ ਦੇ ਅੰਦਰ ਵਡਿਆਈ ਹੈ ਨਾਮ ਦੀ, ਸ਼ਬਦ ਦੀ। ਬਿਨਾਂ ਸ਼ਬਦ ਤੋਂ ਕੋਈ ਵਡਿਆਈ ਨਹੀਂ। ਕਿਉਂ? ਗੁਰੂ ਸਾਹਿਬਾਂ ਨੇ ਕਿਹਾ, ਕਹਿੰਦੇ ਵੀ ਵਿਚਾਰ ਕਰਕੇ ਦੇਖ, ਤੂੰ ਮਨ ਧੋਣਾ ਚਾਹੁੰਦਾ? ਕਹਿੰਦਾ ਧੋਣਾ ਚਾਹੁੰਦਾ। ਤੇ ਪੜ੍ਹੋ ਬਾਣੀ ਚੋਂ। ਕਹਿੰਦੇ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਹਿੰਦਾ ਜੇ ਮਨ ਧੋਣਾ ਹੈ ਤੇ ਸ਼ਬਦ ਨਾਲ ਜੁੜ। ਸ਼ਬਦ ਨਾਲ ਤਾਂ ਆਪਾਂ ਜੁੜੇ ਨਹੀਂ, ਸ਼ਬਦ ਨਾਲ ਆਪਾਂ ਲੱਗੇ ਨਹੀਂ, ਮਨ ਕਿਵੇਂ ਧੁੱਪ ਜੂ? ਤਨ ਤੇ ਧੋ ਲਿਆ ਸਵੇਰੇ ਉੱਠ ਕੇ ਆਪਾਂ, ਮਨ ਕਿਵੇਂ ਧੁੱਪੇਗਾ? ਮਨ ਸ਼ਬਦ ਨਾਲ ਧੁੱਪੇਗਾ, ਬਿਨਾਂ ਸ਼ਬਦ ਤੋਂ ਮਨ ਨਹੀਂ।